ਇੱਕ ਵਾਰੀ ਤਾਂ ਤੁਹਾਨੂੰ ਇਦਾਂ ਪ੍ਰਤੀਤ ਹੋਊਗਾ ਜਿੱਦਾਂ ਤੁਸੀਂ ਕੋਈ ਯੂਰਪ ਦੀ ਕੰਟਰੀ ਘੁੰਮ ਰਹੇ ਆ। ਨਿੱਕੇ ਨਿੱਕੇ ਖੇਤ ਆ ਔਰ ਵਿੱਚੋਂ ਦੀ ਇਹ ਛੋਟੀਆਂ ਛੋਟੀਆਂ ਸੀਮੈਂਟ ਦੀਆਂ ਸਲੈਬਾਂ ਪਾਈਆਂ ਹੋਈਆਂ।
ਆਹ ਉਹ ਹੈਲੀਪੈਡ ਜਿੱਥੇ ਹੈਲੀਕਾਪਟਰ ਆ ਕੇ ਉਤਰਦਾ ਤੇ ਕਈ ਜਣੇ ਪੁੱਛਦੇ ਸੀਗੇ, ਭਾਜੀ ਇੱਕ ਵਾਰੀ ਰਸਤਾ ਦੁਬਾਰਾ ਦੱਸ ਦਿਓ, ਤੇ ਰਸਤਾ ਤੁਹਾਨੂੰ ਪੂਰਾ ਮੈਂਸ਼ਨ ਕਰ ਦਿੱਤਾ। ਇੱਧਰਲੀ ਸਾਈਡ ਹੈਗਾ ਮਾਤਾ ਰਤਨੋ ਦਾ ਦਰਬਾਰ।
ਹਾਂਜੀ, ਕੀ ਹਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਖੜੇ ਆਂ ਜੀ ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਦੇ ਵਿੱਚ, ਤੇ ਜਿਹੜਾ ਅੱਜ ਤੁਹਾਨੂੰ ਏਰੀਆ ਦਿਖਾਉਣ ਜਾ ਰਿਹਾ, ਸ਼ਾਇਦ ਨੜਿੰਨਵੇਂ ਪਰਸੈਂਟ ਸੰਗਤਾਂ ਨੂੰ ਇਸ ਸਾਈਡ ਦਾ ਨਹੀਂ ਪਤਾ ਹੋਣਾ ਨਾ। ਇਹ ਜਿਸ ਸਾਈਡ ਆ, ਇਸ ਸਾਈਡ ਹੈਗਾ ਜੀ ਜਿਹੜਾ ਇੱਧਰ ਹੈਗੀ ਆ ਬਾਣ ਗੰਗਾ, ਤੇ ਇਹ ਸਾਈਡ ਹੈਗੀ ਆ ਜਿਹੜੀ ਇੱਧਰ ਮਾਤਾ ਰਤਨੋ ਜੀ ਦਾ ਮੰਦਿਰ ਆ। ਤੇ ਜਦੋਂ ਫਿਰ ਇਸ ਤੋਂ ਥੋੜਾ ਅੱਗੇ ਜਾ ਕੇ ਬੱਸ ਸਟੈਂਡ ਵਾਲਾ ਚੌਂਕ ਆ ਜਾਂਦਾ, ਤਾਂ ਉੱਥੋਂ ਸਿੱਧਾ ਹੀ ਬਾਬਾ ਜੀ ਵਾਲਾ ਰੋਡ ਜਿਹੜਾ ਆ, ਤੇ ਇਸ ਜਗ੍ਹਾ ਤੇ ਆ ਜਾਂਦਾ ਆ ਜਿਹੜਾ ਉਹ ਪੁਲ ਆ ਹਨਾ, ਚਰਨ ਗੰਗਾ ਦੇ ਉੱਤੇ ਬਣਿਆ ਹੋਇਆ। ਤੇ ਉਹਦੇ ਬਿਲਕੁਲ ਇੱਧਰਲੀ ਸਾਈਡ ਆਪਾਂ ਖੜੇ ਆ, ਲਹਿੰਦੇ ਵਾਲੀ ਸਾਈਡ। ਤੇ ਫਸਟ ਟਾਈਮ ਇਸ ਸਾਈਡ ਆਇਆ ਤੇ ਇੱਥੋਂ ਦਰਸ਼ਨ ਹੁੰਦੇ ਆ ਜੀ ਗੁਫਾ ਦੇ। ਉਹ ਦੇਖੋ ਸਾਹਮਣੇ ਬਾਬਾ ਜੀ ਦੀ ਗੁਫਾ। ਤੇ ਫਸਟ ਟਾਈਮ ਆ ਜੀ ਇਸ ਸਾਈਡ ਆਇਆ ਔਰ ਬਹੁਤ ਵਧੀਆ ਨਜ਼ਾਰਾ ਆ। ਇੱਕ ਵਾਰੀ ਤਾਂ ਤੁਹਾਨੂੰ ਇਦਾਂ ਪ੍ਰਤੀਤ ਹੋਊਗਾ ਜਿੱਦਾਂ ਤੁਸੀਂ ਕੋਈ ਯੂਰਪ ਦੀ ਕੰਟਰੀ ਘੁੰਮ ਰਹੇ ਆ। ਨਿੱਕੇ ਨਿੱਕੇ ਖੇਤ ਆ ਔਰ ਵਿੱਚੋਂ ਦੀ ਇਹ ਛੋਟੀਆਂ ਛੋਟੀਆਂ ਸੀਮੈਂਟ ਦੀਆਂ ਸਲੈਬਾਂ ਪਾਈਆਂ ਹੋਈਆਂ, ਉਹ ਰਸਤੇ ਬਣਾਏ ਆ ਸੀਮੈਂਟ ਦੀਆਂ ਸਲੈਬਾਂ ਨੇ ਨਾ। ਤੇ ਮੀਂਹ ਵੀ ਮੱਠਾ ਮੱਠਾ ਪੈ ਰਿਹਾ ਆ। ਤੇ ਹਾਂਜੀ, ਛਤਰੀ ਲਿਆਂਦੀ ਆ ਅੱਜ ਨਾਲ ਨਾ। ਏਰੀਆ ਬਹੁਤ ਸ਼ਾਨਦਾਰ ਆ। ਤੇ ਕੁਝ ਵਿਊ ਦੇਖੋ ਪਹਿਲਾਂ ਤੁਸੀਂ, ਫਿਰ ਬਲੌਗ ਕਰਦੇ ਆ ਸਟਾਰਟ। ਤੇ ਇਹ ਜਿਹੜਾ ਰਸਤਾ ਹੈ ਜੀ, ਇਹ ਜਾਣਾ ਜੀ ਹੁਣ ਬਾਣ ਗੰਗਾ ਵਾਲੀ ਸਾਈਡ। ਤੇ ਬਹੁਤ ਹੀ ਪਿਆਰਾ ਵਿਊ ਆ ਔਰ ਮੈਨੂੰ ਲੱਗਾ ਵੀ ਇਹ ਦਿਖਾਉਣਾ ਚਾਹੀਦਾ ਨਾ। ਤੇ ਵਿੱਚ ਬਾੜਾਂ ਵੀ ਕੀਤੀਆਂ ਤੇ ਕਣਕ ਹੋਈ ਆ ਵਿੱਚੇ ਵਿੱਚ ਸੁਨਹਿਰੀ ਰੰਗ ਨੂੰ ਕਣਕਾਂ ਪੱਕ ਜਾਂਦੀਆਂ ਆ ਤੇ ਸੁਨਹਿਰੀ ਰੰਗ ਕਣਕਾਂ ਦਾ ਹੋਣ ਲੱਗ ਪਿਆ ਹੈ। ਛੋਟੇ ਛੋਟੇ ਖੇਤ ਆ, ਬਹੁਤ ਹੀ ਸੋਹਣੇ ਲੱਗਦੇ ਆ ਹਨਾ। ਤੇ ਕਿਹੜੇ ਕਿਹੜੇ ਸੰਗਤਾਂ ਇੱਧਰ ਦੀ ਆਈਆਂ ਆ ਨਾ, ਤੇ ਕਮੈਂਟਾਂ ਵਿੱਚ ਦੱਸਿਓ, ਤੇ ਜਿਹੜਿਆਂ ਨੇ ਆਪਣੀ ਵੀਡੀਓ ਰਾਹੀਂ ਦੱਸਿਆ ਦੇਖਿਆ ਤੇ ਉਹ ਵੀ ਜ਼ਰੂਰ ਦੱਸਿਓ ਨਾ। ਤੇ ਆਹ ਰਸਤਾ ਹੈ ਜੀ, ਕਰੋ ਚੈੱਕ ਜਰਾ। ਤੇ ਫਸਟ ਟਾਈਮ ਸਰਚ ਲਗਾ ਰਹੇ ਸੀ ਵੀ ਇਹ ਰਸਤਾ ਕਿੱਧਰ ਨੂੰ ਜਾਂਦਾ। ਕਾਫੀ ਮੈਂ ਜਿੱਦਾਂ ਕਈ ਵਾਰੀ ਆਇਆ ਸੀ ਗੱਡੀ ਲੈ ਕੇ, ਗੱਡੀ ਪਿੱਛੇ ਖੜੀ ਕਰਨੀ ਪੈਂਦੀ ਸੀ ਤੇ ਉੱਥੇ ਪਾਰਕ ਕਰਨ ਲਈ ਜਗ੍ਹਾ ਨਹੀਂ ਹੁੰਦੀ ਸੀਗੀ। ਤੇ ਫਿਰ ਇਸ ਤੋਂ ਅੱਗੇ ਰਸਤਾ ਨਿਕਲਦਾ ਆ ਹੈਲੀਪੈਡ ਨੂੰ। ਯੈਸ, ਜਿੱਥੇ ਹੈਲੀਪੈਡ ਆ ਉਹ ਵੀ ਰਸਤਾ ਇੱਧਰ ਦੀ ਨਿਕਲਦਾ।
ਔਰ ਜਿਹੜੇ ਇੱਥੇ ਦੇ ਦਰਖਤ ਆ ਨਾ, ਉਹ ਵੀ ਡਿਫਰੈਂਟ ਹੀ ਆ, ਅਮੇਜ਼ਿੰਗ ਆ। ਤੇ ਇੱਥੋਂ ਸ਼ੁਰੂ ਹੋ ਜਾਂਦੇ ਆ ਘਰ, ਔਰ ਜਿਹੜੇ ਘਰ ਆ ਉਹ ਵੀ ਬਹੁਤ ਜਿੱਦਾਂ ਸਲੇਟਾਂ ਪਾਈਆਂ ਹੁੰਦੀਆਂ ਨਾ, ਪਹਾੜਾਂ ਦੇ ਵਿੱਚ ਹੁੰਦੇ ਹੀ ਆ ਘਰ, ਉਹੋ ਜਿਹੇ ਆ। ਤੇ ਵਿੱਚ ਪੱਕੇ ਲੈਂਟਰ ਵਾਲੇ ਵੀ ਹੈਗੇ ਆ, ਬਿਲਡਿੰਗਾਂ ਬਣੀਆਂ ਹੋਈਆਂ ਹੈ ਨਾ। ਤੇ ਪਤਲੇ ਪਤਲੇ ਰਸਤੇ ਤੇ ਇੱਧਰ ਦੀ ਸਾਈਕਲ ਮੋਟਰਸਾਈਕਲ ਆਉਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਇਹ ਸਾਰੇ ਪੈਦਲ ਹੀ ਆ ਨਾ। ਤੇ ਇਹੋ ਜਿਹੇ ਰਸਤੇ ਜਿੱਦਾਂ ਮੈਂ ਉੱਤਰਾਖੰਡ ਦੇ ਪਿੰਡਾਂ ਵਿੱਚ ਜਾਂਦਾ ਆ ਜਾਂ ਮਲਾਨਾ ਵਿਲੇਜ 'ਚ ਗਿਆ ਸੀ, ਉਹੋ ਜਿਹੇ ਰਸਤੇ ਹੈਗੇ ਆ, ਛੋਟੇ ਛੋਟੇ ਰਸਤੇ ਆ ਨਾ, ਪੋਡੇ ਬਣੇ ਹੋ ਆ। ਤੇ ਇੱਥੇ ਤੱਕ ਅੱਗੇ ਮੋਟਰਸਾਈਕਲ ਸਕੂਟਰ ਆਉਂਦਾ ਆ। ਤੇ ਇਹ ਜਿਹੜਾ ਰਸਤਾ ਆ ਤੁਹਾਨੂੰ ਪਤਾ ਲੱਗ ਜਾਣਾ ਅੱਗੇ ਜਾ ਕੇ, ਇਹ ਰਸਤਾ ਜਿਹੜਾ ਨਿਕਲਦਾ ਆ ਅੱਖਾਂ ਦੇ ਦੇਵਤੇ ਨੂੰ, ਜਿਹੜਾ ਇੱਥੇ ਅੱਖਾਂ ਦਾ ਦੇਵਤਾ ਨਾ ਮੈਂ ਵੀਡੀਓ ਪਾਈ ਸੀਗੀ, ਉੱਧਰ ਨਿਕਲ ਜਾਂਦਾ। ਤੇ ਹੈਲੀਪੈਡ ਜਿਹੜਾ ਸ਼ਾਹਤਲਾਈ ਦੀ ਧਰਤੀ ਤੇ ਹੈਲੀਪੈਡ ਆ, ਉਧਰਲੇ ਪਾਸੇ ਨੂੰ ਨਿਕਲ ਜਾਂਦਾ ਹੈ ਜੀ। ਹਾਂਜੀ, ਤੇ ਆ ਲਓ ਨਗਰ ਪੰਚਾਇਤ ਤਲਾਈ, ਸ਼੍ਰੀਮਤੀ ਸੁਨੀਤਾ ਦੇਵੀ, ਵਾਰਡ ਨੰਬਰ ਇੱਕ ਹੈ ਜੀ ਇਹ। ਤੇ ਇਹ ਕੁਛ ਵਿਊ ਆ ਇੱਥੇ ਦਾ, ਬਹੁਤ ਸ਼ਾਨਦਾਰ ਯਾਰ। ਇੱਧਰ ਨੂੰ ਸੰਗਤ ਬਹੁਤ ਘੱਟ ਆਉਂਦੀ ਆ। ਔਰ ਪੁਰਾਣੇ ਘਰ ਵੀ ਹੈਗੇ ਆ, ਬਿਲਕੁਲ ਪੁਰਾਣੇ ਪੁਰਾਣੇ ਘਰ ਜਿਹੜੇ ਕੱਚੇ ਹੁੰਦੇ ਨਾ, ਇਸ ਸਾਈਡ ਹੈਗੇ ਆ। ਲਓ ਜੀ, ਇਹ ਰਸਤਾ ਆ ਗੱਡੀ ਵਾਲਾ, ਗੱਡੀ ਉਹ ਰਹਿ ਜਾਂਦੀ ਥੱਲੇ, ਪਿੱਛੇ ਰਹਿ ਜਾਂਦੀ ਆ। ਤੇ ਇੱਧਰ ਘਰ ਬਣੇ ਹੋ ਆ, ਡਬਲ ਸਟੋਰੀ, ਟ੍ਰਿਪਲ ਸਟੋਰੀ, ਔਰ ਸਾਹਮਣੇ ਛੋਟੇ ਛੋਟੇ ਖੇਤ, ਕਣਕਾਂ ਹੋਈਆਂ। ਤੇ ਇਹ ਹੈਗਾ ਬਛਰੇਟੂ ਵਾਲਾ, ਜਿਹੜੀ ਇਹ ਸਾਹਮਣੇ ਧਾਰ ਦਿਖਾਈ ਦੇ ਰਹੀ ਹੈ ਬਛਰੇਟੂ ਵਾਲੀ ਆ। ਤੇ ਜਦੋਂ ਆਪਾਂ ਜਾਂਦੇ ਆ ਸ਼ਿਵ ਸ਼ਿਵ ਬੋੜੀ ਨੂੰ, ਤੇ ਉਹ ਇਸ ਸਾਈਡ ਆ, ਇਸ ਪਹਾੜ ਦੇ ਦੂਸਰੀ ਦੂਸਰੀ ਸਾਈਡ ਆ ਜਾਂਦਾ ਆ। ਤੇ ਪਹਾੜਾਂ ਦੇ ਗੱਭੇ ਤਲਾਈ, ਸ਼ਾਹ ਤਲਾਈ। ਔਰ ਇਹ ਇੱਥੋਂ ਦੇ ਰਸਤੇ ਆ, ਦੇਖਿਓ, ਸ਼ਾਇਦ ਤੁਸੀਂ ਇਮੇਜਿਨ ਨਹੀਂ ਕੀਤਾ ਹੋਣਾ ਵੀ ਇਹੋ ਜਿਹੇ ਰਸਤੇ ਵੀ ਇਹ ਸ਼ਾਹ ਤਲਾਈ ਦੇ ਵਿੱਚ ਹੈਗੇ ਆ। ਦੇਖਿਓ, ਗੌਰ ਫਰਮਾਇਓ, ਆਹ ਦੇਖੋ, ਆਹ ਦੇਖਿਆ, ਇਹ ਸ਼ਾਹ ਤਲਾਈ ਦੇ ਵਿੱਚ ਘੁੰਮ ਰਹੇ ਆ ਆਪਾਂ, ਰਾਈਟ। ਤੇ ਆਹ ਰਸਤੇ ਦੇਖਿਓ, ਉਹ ਉੱਪਰ ਪੂਰਾ ਮੁਹੱਲਾ ਆ ਤੇ ਇੱਥੋਂ ਜਾਂਦੀ ਆ ਗੱਡੀ, ਪੂਰਾ ਟਿੱਪਰ ਬਣਾਇਆ ਆ। ਤੇ ਸ਼ਾਇਦ ਇਹ ਜਿਹੜੀਆਂ ਇਹ ਸੜਕਾਂ ਆ, ਇੱਧਰ ਨੂੰ ਸੰਗਤ ਬਹੁਤ ਘੱਟ ਆਉਂਦੀ ਆ। ਤੇ ਸਾਡਾ ਜਿਹੜਾ ਆ, ਸਾਡਾ ਟੇਸਟ ਆ ਇਹ, ਤੇ ਤਾਂ ਸਾਨੂੰ ਇਹ ਨਵੇਂ ਨਵੇਂ ਰਸਤੇ ਲੱਭਣੇ ਪੈਂਦੇ ਆ ਤੇ ਤੁਹਾਡੇ ਤੱਕ ਲੈ ਕੇ ਆਉਣੇ ਪੈਂਦੇ ਆ। ਹਾਂਜੀ, ਤੇ ਇਹੋ ਜਿਹੇ ਇਹ ਜਿੱਦਾਂ ਜਿਹੜੇ ਪਲੇਸ ਆ, ਜਿੱਦਾਂ ਹਿਡਨ ਪਲੇਸ ਤਾਂ ਨਹੀਂ ਕਹਿ ਸਕਦੇ, ਸਾਰੀਆਂ ਸੰਗਤਾਂ ਇੱਧਰ ਨੂੰ ਨਹੀਂ ਵੀ ਆਉਂਦੀਆਂ, ਜਿਹੜੀਆਂ ਆਉਂਦੀਆਂ ਉਹਨਾਂ ਨੂੰ ਪਤਾ ਵੀ ਥੋੜ੍ਹੀਆਂ ਬਹੁਤੀਆਂ ਨੂੰ ਹੋਊਗਾ। ਬਿਲਕੁਲ ਅਲੱਗ ਆ, ਹਨਾ।
ਇੱਥੇ ਤੱਕ ਆਉਂਦੀਆਂ ਗੱਡੀਆਂ ਤੇ ਉਹ ਥੱਲੇ ਖੜੀ ਆ ਆਪਣੀ ਰਾਣੀ, ਉਹ ਦੇਖੋ। ਤੇ ਇੱਥੋਂ ਹੀ ਮੁੜਦਾ ਆ ਅੱਖਾਂ ਦੇ ਦੇਵਤੇ ਨੂੰ ਰਸਤਾ, ਜਿਹੜਾ ਉਹ ਮੰਦਿਰ ਹੈ ਨਾ ਅੱਖਾਂ ਦੇ ਦੇਵਤੇ ਦਾ, ਤੇ ਉਹ ਇਸੇ ਜਗ੍ਹਾ ਤੋਂ ਰਸਤਾ ਮੁੜਦਾ ਆ। ਤੇ ਉਸ ਜਗ੍ਹਾ ਦੇ ਉੱਤੇ ਜਿੱਦਾਂ ਬਾਬਾ ਜੀ ਦੇ ਰੋਡ ਚੜ੍ਹਦਾ ਆ, ਉੱਥੇ ਵੀ ਰੋਡ ਚੜ੍ਹਦਾ ਆ ਜੀ ਕਹਿੰਦੇ। ਤੇ ਬਲੌਗ ਆਪਣਾ ਬਣਿਆ ਆ, ਉਹਦਾ ਜਿਹੜਾ ਲਿੰਕ ਆ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਇਸ ਜਗ੍ਹਾ ਆਈਆਂ ਆ, ਆ ਲਓ, ਆ ਖੜੀ ਆਪਣੀ ਰਾਣੀ, ਤੇ ਉਹ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੇ ਇਹ ਹੈ ਜੀ ਪੁਰਾਣਾ ਖੂਹ ਤੇ ਇਹਨੂੰ ਢੱਕ ਦਿੱਤਾ ਆ ਹੁਣ, ਠੀਕ ਹੈ ਜੀ। ਤੇ ਇਹ ਕੁਛ ਵਿਊ ਆ, ਮੈਂ ਕੁਛ ਦਿਖਾਉਣਾ ਚਾਹੁੰਦਾ ਸੀ। ਪਹਿਲਾਂ ਵੀ ਕਈ ਵਾਰੀ ਇੱਧਰ ਨੂੰ ਆਇਆ, ਪਰ ਇੱਥੇ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ ਸੀਗੀ, ਤੇ ਅੱਜ ਗੱਡੀ ਲਾਉਣ ਲਈ ਜਗ੍ਹਾ ਮਿਲ ਗਈ ਆ ਤੇ ਅੱਜ ਤੁਹਾਨੂੰ ਦਿਖਾਤਾ। ਇੱਥੋਂ ਅੱਗੇ ਰਸਤਾ ਕਿਹੜੀ ਜਗ੍ਹਾ ਨਿਕਲਣਾ ਜਾ ਕੇ, ਇਹ ਵੀ ਦੱਸਣਾ ਤਾਂ ਬਣਦਾ ਨਾ, ਫਿਰ ਤੁਸੀਂ ਕਹਿਣਾ ਵੀ ਭਾਜੀ ਇੱਕ ਸਾਈਡ ਦਿਖਾਤੀ, ਦੂਸਰੀ ਸਾਈਡ ਤੁਸੀਂ ਦਿਖਾਈ ਨਹੀਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਬਿਲਕੁਲ ਪਤਾ ਲੱਗ ਜਾਣਾ ਆ ਵੀ ਆਪਾਂ ਕਿਸ ਜਗ੍ਹਾ ਤੋਂ ਨਿਕਲਣ ਲੱਗੇ ਆ ਜਾ ਕੇ, ਅੱਗੇ ਜਾ ਕੇ ਨਾ ਕਿਹੜੇ ਰੋਡ ਨੂੰ ਇਹ ਟੱਚ ਹੋ ਜਾਣਾ ਜਾ ਕੇ। ਤੇ ਆ ਲਓ, ਇਹ ਮੂਹਰੇ ਟੀ ਪੁਆਇੰਟ ਆ ਗਿਆ। ਲੈਫਟ ਜਾਉਂਗੇ ਤਾਂ ਮਾਤਾ ਰਤਨੋ ਜੀ ਦਾ ਦਰਬਾਰ ਆ ਗਿਆ, ਮਾਤਾ ਰਤਨੋ ਜੀ ਦਾ ਲੱਸੀ ਰੋਟੀਆਂ ਵਾਲਾ ਮੰਦਿਰ ਆ ਗਿਆ ਜੀ। ਹਾਂਜੀ, ਇਹ ਆ ਲਓ, ਆਹ ਸਾਈਡ ਜਿਹੜਾ ਮੰਦਿਰ ਆ ਮਾਤਾ ਰਤਨੋ ਜੀ ਦਾ, ਔਰ ਜਿਹੜਾ ਮਾਤਾ ਰਤਨੋ ਜੀ ਦਾ ਮਾਤਾ ਰਤਨੋ ਜੀ ਦਾ ਮੰਦਿਰ ਆ, ਉਸ ਤੋਂ ਤੁਸੀਂ ਜਦੋਂ ਦਰਸ਼ਨ ਕਰਕੇ ਨਾ ਸਿੱਧੇ ਚੱਲ ਜਾਣਾ। ਜਿੱਦਾਂ ਦੀ ਤੁਸੀਂ ਅੰਦਰ ਦਰਸ਼ਨ ਕਰਕੇ ਬਾਹਰ ਨੂੰ ਲੈ ਕੇ ਯੂ ਟਰਨ ਲੈਂਦੇ ਨਾ, ਉਹ ਤੋਂ ਯੂ ਟਰਨ ਨਹੀਂ ਲੈਣਾ, ਸਿੱਧੇ ਨਿਕਲ ਜਾਣਾ, ਸਿੱਧੇ ਫਿਰ ਆਹ ਰਸਤਾ ਆ ਜਾਣਾ ਹੈ ਨਾ ਜੀ। ਤੇ ਇਸ ਤੋਂ ਅੱਗੇ ਜਾ ਕੇ ਰਾਈਟ ਟਰਨ ਲਓਗੇ ਤਾਂ ਜਿਹੜੀ ਤੁਹਾਨੂੰ ਮੈਂ ਜਗ੍ਹਾ ਦਿਖਾ ਕੇ ਆਇਆ ਆ ਹਨਾ, ਉਹ ਆ ਆ ਜੀ। ਆਹ ਵਿਊ ਆ ਜੀ ਕੋਈ ਸ਼ਾਨਦਾਰ, ਔਰ ਤੁਸੀਂ ਖੁਦ ਇਮੇਜਿਨ ਕਰ ਸਕਦੇ ਆ ਵੀ ਕਿਹੋ ਜਿਹਾ ਵਿਊ ਲੱਗ ਰਿਹਾ ਤੁਹਾਨੂੰ। ਇਹ ਆਪਾਂ ਸ਼ਾਹ ਤਲਾਈ 'ਚ ਖੜੇ ਆ, ਬਾਬਾ ਜੀ ਦੀ ਨਗਰੀ ਸ਼ਾਹ ਤਲਾਈ ਦੇ ਵਿੱਚ ਹਨਾ। ਤੇ ਦੇਖੋ ਆਨੰਦ। ਦੇਵਤਾ ਆ ਤੇ ਉਹ ਹੈਗਾ ਇਸ ਪਹਾੜ ਦੇ ਉੱਪਰ, ਉਹ ਸਾਹਮਣੇ ਅੱਖਾਂ ਦਾ ਦੇਵਤਾ ਆ ਜੀ, ਉਹ ਸਭ ਤੋਂ ਇੱਥੋਂ ਦਿਖਾਈ ਦੇ ਰਿਹਾ ਆ। ਤੇ ਉਸ ਜਗ੍ਹਾ ਤੇ ਜਿਹੜੇ ਉਹ ਗੱਡੀ ਲੈ ਕੇ ਜਾਂਦੇ ਆ ਬਹੁਤ ਡਿਫੀਕਲਟ ਆ, ਬਹੁਤ ਐਕਸਪਰਟ ਡਰਾਈਵਰ ਹੋਵੇ ਜਾਂ ਜਿਨ੍ਹਾਂ ਨੇ ਪਹਾੜ 'ਚ ਚਲਾਇਆ ਆ, ਗ- ਪਹਾੜ 'ਚ ਗੱਡੀ ਚਲਾਈ ਹੋਆ, ਉਹ ਹੀ ਲੈ ਕੇ ਜਾਵੇ, ਕਿਉਂਕਿ ਬਹੁਤ ਜ਼ਿਆਦਾ ਚੜ੍ਹਾਈ ਇਦਾਂ ਆ, ਜਦੋਂ ਤੁਸੀਂ ਇੱਕ ਵਾਰੀ ਬ੍ਰੇਕ ਮਤਲਬ ਗੱਡੀ ਦੀ ਮਾਰਦੇ ਆ ਨਾ, ਮੁੜ ਕੇ ਉਸ ਜਗ੍ਹਾ ਤੋਂ ਤੁਹਾਨੂੰ ਗੱਡੀ ਪੱਟਣੀ ਬੜੀ ਔਖੀ ਹੋ ਜਾਂਦੀ ਹੈ ਨਾ, ਇਸ ਕਰਕੇ। ਤੇ ਉਹ ਮੈਂ ਪੂਰੇ ਬਲੌਗ ਦੇ ਵਿੱਚ ਦੱਸਿਆ ਹੋਇਆ ਆ, ਉਹਦੇ ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਲਓ ਜੀ, ਤੇ ਇੱਥੇ ਆ ਜੀ ਹੈਲੀਪੈਡ, ਯੈਸ। ਔਰ ਆ ਜਿਹੜੀ ਸਾਹਮਣੇ ਗਰਾਊਂਡ ਆ ਜਾਂਦੀ ਆ, ਤੇ ਇਸ ਗਰਾਊਂਡ ਦੇ ਵਿੱਚ ਹੈਲੀਪੈਡ ਬਣਿਆ ਹੈ। ਜਦੋਂ ਕੋਈ ਵੀ ਅ, ਅ, ਜਿਹੜੇ ਦੂਰੋਂ ਅ, ਆਉਂਦੇ ਆ ਬਾਬਾ ਜੀ ਦੇ ਸ਼ਰਧਾਲੂ, ਅ, ਉਹਨਾਂ ਲਈ ਅ, ਇਸ ਜਗ੍ਹਾ ਤੇ ਹੈਲੀਪੈਡ ਵੀ ਬਣਿਆ ਹੋਇਆ ਆ, ਹਨਾ ਜੀ। ਤੇ ਉਹਦਾ ਜਿਹੜਾ ਮੈਂ ਪੁਰਾਣਾ ਵੀਡੀਓ, ਉਹਦਾ ਵੀ ਮੈਂ ਲਿੰਕ ਸ਼ੇਅਰ ਕਰ ਦੂੰਗਾ ਤੁਹਾਡੇ ਨਾਲ। ਤੇ ਮੈਨੂੰ ਲੱਗਦਾ ਆ ਵੀ ਇਸ ਜਗ੍ਹਾ ਦਾ ਜਿਹੜਾ ਹੈਲੀਪੈਡ ਆ, ਉਹ ਇੱਥੇ ਇਹਨਾਂ ਦਾ ਰੰਗ ਜਿਹੜਾ ਆ ਉਹ ਖਰਾਬ ਹੋ ਚੁੱਕਾ ਆ। ਆਹ ਹੈਗਾ ਹੈਲੀਪੈਡ, ਆਹ ਦੇਖਿਓ, ਆਹ ਬਣਿਆ ਹੈਲੀਪੈਡ।
ਤੇ ਆਹ ਆ ਉਹ ਹੈਲੀਪੈਡ ਜਿੱਥੇ ਹੈਲੀਕਾਪਟਰ ਆ ਕੇ ਉਤਰਦਾ। ਤੇ ਕਈ ਜਣੇ ਪੁੱਛਦੇ ਸੀਗੇ, ਭਾਜੀ ਇੱਕ ਵਾਰੀ ਰਸਤਾ ਦੁਬਾਰਾ ਦੱਸ ਦਿਓ, ਤੇ ਰਸਤਾ ਤੁਹਾਨੂੰ ਪੂਰਾ ਮੈਂਸ਼ਨ ਕਰ ਦਿੱਤਾ। ਇੱਧਰਲੀ ਸਾਈਡ ਹੈਗਾ ਮਾਤਾ ਰਤਨੋ ਦਾ ਦਰਬਾਰ, ਤੇ ਜਦੋਂ ਉੱਥੋਂ ਮੱਥਾ ਟੇਕ ਕੇ ਬਾਹਰ ਨਿਕਲਦੇ ਆ, ਉੱਥੋਂ ਯੂ ਟਰਨ ਨਹੀਂ ਲੈਣਾ, ਸਿੱਧੇ ਨਿਕਲਣਾ ਲਹਿੰਦੇ ਵੱਲ ਨੂੰ, ਤੇ ਉਸ ਤੋਂ ਅੱਗੇ ਆ ਕੇ ਪੂਰਾ ਖੁੱਲਾ ਗਰਾਊਂਡ ਆ ਜਾਂਦਾ, ਤੇ ਉੱਥੇ ਹੈਲੀਪੈਡ ਬਣਿਆ ਆ। ਆ ਪੂਰਾ ਐਚ ਵੀ ਬਣਿਆ ਹੋਇਆ, ਕਲਰ ਥੋੜਾ ਫੇਡ ਹੋ ਗਿਆ ਤੇ ਦੁਬਾਰਾ ਕਹਿ ਕੇ ਰੰਗ ਕਰਵਾ ਦਿਆਂਗੇ। ਹਾਂਜੀ, ਕਿੱਦਾਂ ਵੀਰਿਓ, ਠੀਕ ਹੋ? ਕਿਹੜੀ ਕਿਹੜੀ ਜਗ੍ਹਾ ਤੋਂ?
ਅਸੀਂ ਫਿਲੌਰ ਤੋਂ।
ਇੱਕ ਮਿੰਟ,
ਹਾਂ, ਸੁਣਾ ਯਾਰ ਜੈਕਾਰਾ ਪੌਣਾ ਹਰੀ ਬਾਬਾ ਜੀ ਦਾ। ਤੇ ਮੇਰਾ ਭਰਾ ਤੇ ਕੁਝ ਬਾਬਾ ਜੀ ਦੇ ਦੋ ਬੋਲ ਸੁਣਾਉਣਗੇ। ਹਾਂਜੀ ਭਾਜੀ।
ਅੰਬਰਾਂ ਤੇ ਗੁੱਡੀਆਂ ਚੜਾ ਦੇ ਜੋਗੀਆ, ਤੇਰੇ ਹੱਥ ਪਿੰਨਾ ਬਾਬਾ ਪੱਕੀ ਡੋਰ ਦਾ।
ਤਾੜੀ।
ਅੰਬਰਾਂ ਤੇ ਗੁੱਡੀਆਂ ਚੜਾ ਦੇ ਜੋਗੀਆ, ਤੇਰੇ ਹੱਥ ਪਿੰਨਾ ਬਾਬਾ ਪੱਕੀ ਡੋਰ ਦਾ। ਤੂੰ ਹੀ ਸਾਡੀ ਬੇੜੇ ਬਾਬਾ ਬੰਨੇ ਲਾਉਣੀ ਐ, ਪਤਾ ਨਹੀਂ ਉਹ ਮਨ ਕੀਤਾ ਚਿੱਤ ਚੋਰ ਦਾ।
ਜਾਹੋ।
ਅੰਬਰਾਂ ਤੇ ਗੁੱਡੀਆਂ ਚੜਾ ਦੇ ਜੋਗੀਆ, ਤੇਰੇ ਹੱਥ ਪਿੰਨਾ ਬਾਬਾ ਪੱਕੀ ਡੋਰ ਦਾ। ਤੇਰੇ ਹੱਥ ਪਿੰਨਾ ਬਾਬਾ ਪੱਕੀ ਡੋਰ ਦਾ।
ਕੀ ਬਾਤ ਹੈ, ਬਹੁਤ ਹੀ ਪਿਆਰੀ ਆਵਾਜ਼। ਕੀ ਨਾਮ ਮੇਰੇ ਭਰਾ ਦਾ?
ਕਰਾ ਬੁਲਾਰੀ ਦਾ। ਜੈਕਾਰਾ ਪੌਣਾ ਹਰੀ ਦਾ।
ਤੇ ਹਾਂਜੀ, ਸੰਗਤਾਂ ਦਾ ਬਹੁਤ ਪਿਆਰ ਮਿਲਿਆ ਤੇ ਅੰਮ੍ਰਿਤਸਰ ਤੋਂ ਤੇ ਫਿਲੌਰ ਤੋਂ ਸੰਗਤਾਂ ਆਈਆਂ ਸੀਗੀਆਂ। ਤੇ ਮਿਲਦੇ ਆ ਜੀ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਬਲੌਗ ਦੇ ਨਾਲ। ਤੇ ਹੁਣ ਜਦੋਂ ਆਪਾਂ ਇੱਥੋਂ ਨਿਕਲਣਾ, ਮੈਂ ਉਹ ਵੀ ਤੁਹਾਨੂੰ ਦੱਸ ਦਿੰਦਾ ਬਈ ਇਹ ਸਾਹਮਣੇ ਹੁਣ ਸੜਕ ਆ ਜਾਂਦੀ ਆ, ਜਿਹੜੇ ਸਾਹਮਣੇ ਰੋਡ ਆ ਨਾ, ਇਹ ਮੇਨ ਰੋਡ ਆ। ਜਦੋਂ ਆਪਾਂ ਸ਼ਾਹ ਤਲਾਈ ਤੋਂ ਪੁਲ ਪਾਰ ਕਰਦੇ ਆ ਨਾ, ਬੜਸਰ ਸਾਈਡ ਨੂੰ ਆਉਂਦੇ ਆ, ਪੁਲ ਪਾਰ ਕਰਕੇ ਨਾਲੇ ਹੀ ਇੱਕ ਬੈਰੀਅਰ ਲੱਗਾ ਆ ਉੱਥੇ ਨਾ, ਤੇ ਉੱਥੋਂ ਇੱਕ ਰੋਡ ਨਿਕਲਦਾ ਥੱਲੇ ਨੂੰ, ਮਤਲਬ ਰਾਈਟ ਹੈਂਡ ਥੱਲੇ ਚਰਨ ਗੰਗਾ ਵੱਲ ਨੂੰ ਨਿਕਲਦਾ ਰਸਤਾ। ਤੇ ਉੱਥੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਨਾ ਇੱਕ ਛੋਟਾ ਜਿਹਾ ਉਹ ਬਣਾ ਕੇ ਰੱਖਿਆ ਆ, ਇੱਕ ਕਮਰਾ ਜਿਹਾ ਲੋਹੇ ਦਾ ਬਣਾਇਆ ਆ, ਇੱਕ ਕੈਬਨ ਬਣਾਇਆ ਲੋਹੇ ਦਾ ਛੋਟਾ ਜਿਹਾ, ਤੇ ਉੱਥੋਂ ਪਾਰਕਿੰਗ ਵੀ ਲਿਖਿਆ ਵੀ ਇੱਧਰਲੀ ਸਾਈਡ ਪਾਰਕਿੰਗ ਆ, ਤੇ ਉਹੀ ਰਸਤਾ ਸਿੱਧਾ ਅੱਗੇ ਨੂੰ ਜਾਂਦਾ ਆ
ਜੀ। ਤੇ ਉਹ ਜਗ੍ਹਾ ਦੇ ਉੱਤੇ ਸਾਨੂੰ ਉਹ ਲੜਕੇ ਮਿਲੇ ਸੀਗੇ, ਤੇ ਹੁਣ ਆਪਾਂ ਜਾਣਾ ਆ ਮੇਨ ਰੋਡ ਤੇ ਚੜ੍ਹਨਾ ਆ। ਤੇ ਇਹ ਸਾਹਮਣੇ ਉਹ ਪੁਲ ਆ ਜੀ, ਜਿਹੜਾ ਸ਼ਾਹ ਤਲਾਈ ਤੋਂ ਆਉਂਦੇ ਆ ਤੇ ਬਣ ਤਲਾਈ ਦੇ ਉੱਤੇ ਪੁਲ ਆ, ਉਹ ਇਹ ਪੁਲ ਆ। ਪੁਲ ਕ੍ਰੋਸ ਕਰਕੇ ਨਾਲ ਹੀ ਰਾਈਟ ਹੈਂਡ ਥੱਲੇ ਨੂੰ ਰਸਤਾ ਉਤਰਦਾ ਆ। ਉਧਰ ਪਾਰਕਿੰਗ ਲਿਖ ਕੇ ਲਾਈ ਹੋਈ ਆ ਪੁਲਿਸ ਵਾਲਿਆਂ ਨੇ। ਉੱਥੇ ਇੱਕ ਛੋਟੇ ਜਿਹਾ ਇੱਕ ਲੋਹੇ ਦਾ ਕੈਬਨ ਬਣਾ ਕੇ ਰੱਖਿਆ, ਉੱਥੋਂ ਰਾਈਟ ਹੈਂਡ ਰਾਈਟ ਟਰਨ ਲੈ ਕੇ ਥੱਲੇ ਉਤਰ ਕੇ ਫਿਰ ਇਹ ਤੁਸੀਂ ਥੱਲੇ ਆ ਸਕਦੇ ਆ। ਤੇ ਇੱਧਰਲੀ ਸਾਈਡ ਤੇ ਇੱਧਰਲੀ ਸਾਈਡ ਦੇ ਵਿੱਚ ਦੀ ਗੱਡੀ ਲਿਜਾ ਕੇ ਤੁਸੀਂ ਇੱਧਰੋਂ ਵੀ ਮਾਤਾ ਰਤਨੋ ਦੇ ਦਰਬਾਰ ਤੇ ਦਰਸ਼ਨ ਕਰ ਸਕਦੇ ਆ। ਇੱਥੇ ਰੋਟੀਆਂ ਤੇ ਲੱਸੀਆਂ ਵਾਲਾ ਦਰਬਾਰ ਆ, ਤੇ ਇੱਥੋਂ ਬਾਬਾ ਜੀ ਦੀ ਗੁਫਾ ਦੇ ਵੀ ਦੀਦਾਰੇ ਹੁੰਦੇ ਆ ਉਹ ਸਾਹਮਣੇ। ਔਰ ਅੱਜ ਦਾ ਜਿਹੜਾ ਮੌਸਮ ਆ ਬਹੁਤ ਹੀ ਸੁਹਾਵਣਾ, ਬਹੁਤ ਹੀ ਪਿਆਰਾ ਹਨਾ। ਤੇ ਬਾਕੀ ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ, ਇੱਕ ਨਵੇਂ ਵੀਡੀਓ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ channel Great Telecast, YouTube, Insta ਔਰ Facebook ਦੇ ਉੱਤੇ।